ਇੱਕ ਦੋ ਦਿਨਾਂ ਦੇ ਵਿੱਚ ਸਾਡੀ ਜਥੇਬੰਦੀ ਨਾਲ ਕੋਈ ਮੀਟਿੰਗ ਨਹੀਂ ਕਰਦੀ ਤਾਂ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ। ਮੰਤਰੀ, ਐਮਐਲਏ ਜਾਂ ਵੱਡੇ ਵੱਡੇ ਅਹੁਦੇਦਾਰਾਂ ਦੇ ਦਫ਼ਤਰਾਂ ਅੱਗੇ ਕੂੜੇ ਦੇ ਢੇਰ ਲਗਾਏ ਜਾ
ਬੀਤੀ ਸਤਾਰਾਂ ਸਤੰਬਰ ਤੋਂ ਜੋ ਨਗਰ ਕੌਂਸਲ ਦੇ ਕਰਮਚਾਰੀਆਂ ਵੱਲੋਂ ਲਗਾਤਾਰ ਧਰਨਾ ਨਗਰ ਕੌਂਸਲ ਦਫ਼ਤਰ ਦਸੂਹਾ ਦੇ ਸਾਹਮਣੇ ਜਾਰੀ ਹੈ, ਉਹ ਅੱਜ ਆਪਣੇ ਅੱਠਵੇਂ ਦਿਨ ਵਿੱਚ ਦਾਖਲ ਹੋ ਗਿਆ। ਉਹਨਾਂ ਪੰਜਾਬ ਸਰਕਾਰ ਖਿਲਾਫ ਆਪਣਾ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਇੱਕ ਦੋ ਦਿਨਾਂ ਦੇ ਵਿੱਚ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਹੋਰ ਵੀ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਮੰਤਰੀਆਂ ਅਤੇ ਵਿਧਾਇਕਾਂ ਦੇ ਦਫ਼ਤਰਾਂ ਦੇ ਮੂਹਰੇ ਕੂੜੇ ਦੇ ਢੇਰ ਲਗਾਏ ਜਾਣਗੇ।
ਕੁਮਾਰ ਮਲਿਕ, ਸਫਾਈ ਯੂਨੀਅਨ ਪ੍ਰਧਾਨ, ਨਗਰ ਕੌਂਸਲ ਦਸੂਹਾ। ਜਿਵੇਂ ਕਿ ਸਾਡੇ ਸਾਥੀ ਸਰਵਨ ਸਿੰਘ ਜੀ ਨੇ ਆਪ ਜੀ ਨੂੰ ਦੱਸਿਆ ਕਿ ਪੰਜਾਬ ਸਰਕਾਰ ਮੁਲਾਜ਼ਮਾਂ ਨਾਲ ਕਿਸ ਤਰ੍ਹਾਂ ਧੱਕੇਸ਼ਾਹੀ ਕਰ ਰਹੀ ਹੈ, ਤੇ ਮੈਂ ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਪ੍ਰੈਸ ਦੇ ਸਾਰੇ ਹੀ ਮੈਂਬਰ ਸਾਹਿਬਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਹਰ ਸਮੇਂ ਸਾਡੀਆਂ ਮੁਸ਼ਕਲਾਂ ਦੀਆਂ ਘੜੀਆਂ ਦੇ ਵਿੱਚ ਆਣ ਕੇ ਸਾਡੀ ਇੰਟਰਵਿਊ ਲੈ ਕੇ ਸਾਡੀਆਂ ਮੰਗਾਂ ਸਰਕਾਰ ਤੱਕ ਪਹੁੰਚਾਉਂਦੀਆਂ ਆ। ਇਸ ਲਈ ਸਾਰੇ ਹੀ ਮੁਲਾਜ਼ਮਾਂ ਵੱਲੋਂ ਮੈਂ ਸਾਰੇ ਹੀ ਪ੍ਰੈਸ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਪੰਜਾਬ ਸਰਕਾਰ ਜੋ ਵੀ ਸਫਾਈ ਮੁਲਾਜ਼ਮ ਜਾਂ ਵਾਟਰ ਸਪਲਾਈ ਜਾਂ ਸੀਵਰਮੈਨ ਜਾਂ ਅਦਰ ਜਿੰਨੀਆਂ ਵੀ ਕੈਟਾਗਰੀਆਂ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ, ਉਹਨਾਂ ਨਾਲ ਧੱਕੇਸ਼ਾਹੀ ਤੇ ਧੱਕੇਸ਼ਾਹੀ ਕਰ ਰਹੀ ਹੈ। ਸਰਕਾਰ ਨੇ ਇੱਕ ਹੋਰ ਹੀ ਟੈਂਡਰ ਦਿੱਲੀ ਦੀ ਸਰਕਾਰ ਨੂੰ ਜੋ ਦੇਣ ਦਾ ਫੈਸਲਾ ਲਿਆ ਹੈ, ਉਹ ਬਹੁਤ ਹੀ ਗਲਤ ਫੈਸਲਾ ਹੈ ਔਰ ਸਾਰੇ ਹੀ ਪੰਜਾਬ ਦੇ ਵਿੱਚ ਮੁਲਾਜ਼ਮਾਂ ਦੇ ਵਿੱਚ ਪੁਰਜੋਰ ਰੋਸ਼ ਪਾਇਆ ਜਾ ਰਿਹਾ ਹੈ। ਅੱਜ ਹੜਤਾਲ ਨੂੰ ਅੱਠ ਦਿਨ ਹੋ ਚੁੱਕੇ ਆ, ਜੋ ਕਿ ਸਤਾਰਾਂ ਤਰੀਕ ਤੋਂ ਸ਼ੁਰੂ ਹੋਈ ਸੀ ਔਰ ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਜ਼ੋਰ ਸ਼ੋਰ ਦੇ ਨਾਲ ਸਰਕਾਰ ਦੇ ਵਿਰੋਧ ਵਿੱਚ ਚੱਲ ਰਹੀ ਹੈ। ਸਰਕਾਰ ਦੀਆਂ ਹਜੇ ਤੱਕ ਵੀ ਅੱਖਾਂ ਨਹੀਂ ਖੁੱਲੀਆਂ। ਇਹ ਪਤਾ ਨਹੀਂ ਕਿਉਂ ਸਰਕਾਰ ਆਪਣੀਆਂ ਅੱਖਾਂ ਖੋਲ ਰਹੀ। ਅੱਜ ਅੱਠ ਦਿਨ ਹੋ ਗਏ ਆ, ਪੂਰੇ ਪੰਜਾਬ ਦੇ ਵਿੱਚ ਗੰਦਗੀ ਇੰਨੀ ਫੈਲ ਗਈ ਹੈ ਕਿ ਆਉਣ ਵਾਲੀ ਸਮੇਂ ਦੇ ਵਿੱਚ ਬਿਮਾਰੀਆਂ ਦਾ ਘਰ ਬਣਨ ਦੇ ਆਸਾਰ ਬਣ ਗਏ ਆ। ਸਰਕਾਰ ਚਾਹਵੇ ਤਾਂ ਸਾਡੇ ਜੋ ਮਸਲੇ ਆ, ਇਹ ਅੱਧੇ ਘੰਟੇ, ਪੌਣੇ ਘੰਟੇ ਦੇ ਵਿੱਚ ਹੀ ਲਾਗੂ ਕਰ ਸਕਦੇ, ਪਰ ਸਰਕਾਰ ਇਹ ਚਾਹੁੰਦੀ ਨਹੀਂ ਕਿ ਅਸੀਂ ਇਹ ਕੰਮ ਕਰੀਏ। ਉਹ ਚਾਹੁੰਦੀ ਆ ਕਿ ਸਾਰਾ ਹੀ ਕੰਮ ਠੇਕੇਦਾਰੀ ਸਿਸਟਮ ਦੇ ਵਿੱਚ ਹੀ ਲਿਆਂਦਾ ਜਾਵੇ ਤੇ ਜੋ ਵੀ ਮਾਲ ਪਾਣੀ ਹੈ ਸਾਰਾ ਪੰਜਾਬ ਦਾ ਦਿੱਲੀ ਨੂੰ ਭਜਾਇਆ ਜਾਵੇ। ਇਹ ਜਿੱਦਾਂ ਮਤਲਬ ਕਿ ਦਿੱਲੀ ਤੋਂ ਲਿਆ ਕੇ ਹਰ ਇੱਕ ਕੈਟਾਗਰੀ ਦੇ ਮੁਲਾਜ਼ਮ ਪੰਜਾਬ ਭਰ ਦੇ ਵਿੱਚ ਲਿਆ ਲਿਆ ਕੇ ਥੋਪੀ ਜਾਂਦੇ ਆ ਤੇ ਸਾਡੇ ਸਮਾਜ ਦਾ ਬੇੜਾ ਗਰਕ ਕਰੀ ਜਾਂਦੇ ਆ। ਮੈਂ ਇਹ ਸਰਕਾਰ ਨੂੰ ਖੁੱਲੀ ਚੇਤਾਵਨੀ ਦਿੰਦਾ ਆ ਕਿ ਜੇ ਸਰਕਾਰ ਇੱਕ ਦੋ ਦਿਨਾਂ ਦੇ ਵਿੱਚ ਸਾਡੀ ਜਥੇਬੰਦੀ ਨਾਲ ਕੋਈ ਮੀਟਿੰਗ ਨਹੀਂ ਕਰਦੀ ਤਾਂ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ। ਹੋ ਸਕਦਾ ਮੰਤਰੀ, ਐਮਐਲਏ ਜਾਂ ਵੱਡੇ ਵੱਡੇ ਅਹੁਦੇਦਾਰਾਂ ਦੇ ਦਫ਼ਤਰਾਂ ਅੱਗੇ ਕੂੜੇ ਦੇ ਢੇਰ ਲਗਾਏ ਜਾਣ। ਸੋ ਮੇਰੀ ਸਰਕਾਰ ਨੂੰ ਇਹ ਚੇਤਾਵਨੀ ਆ ਕਿ ਉਹ ਜਲਦ ਤੋਂ ਜਲਦ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਪੂਰਾ ਕਰੇ। ਸਾਡੀਆਂ ਜਿਹੜੀਆਂ ਮੰਗਾਂ ਆ, ਇਹ ਬਹੁਤ ਹੀ ਸਹੀ ਮੰਗਾਂ ਆ, ਜੋ ਕਿ ਬਹੁਤ ਹੀ ਜ਼ਿਆਦਾ ਸਮੇਂ ਤੋਂ ਪੈਂਡਿੰਗ ਪਈਆਂ ਹੋਈਆਂ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੋ ਹਜ਼ਾਰ ਚਾਰ ਤੋਂ ਪੁਰਾਣੀ ਪੈਨਸ਼ਨ ਸਰਕਾਰ ਨੇ ਬੰਦ ਕੀਤੀ ਹੋਈ ਹੈ। ਉਹ ਕੋਈ ਵੀ ਸਰਕਾਰ ਆਂਦੀ ਆ, ਇਸ ਬਾਰੇ ਕੋਈ ਧਿਆਨ ਨਹੀਂ ਦਿੰਦੀ। ਸਾਡਾ ਕੱਚਾ ਮੁਲਾਜ਼ਮ ਜੋ ਕਿ ਹਰ ਹਰ ਇੱਕ ਕੈਟਾਗਰੀ ਦੇ ਵਿੱਚ ਕੰਮ ਕਰਦਾ ਹੈ, ਉਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਹੈ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਹੁਣ ਹੜਤਾਲ ਦੇ ਟਾਈਮ ਤੇ ਸਾਨੂੰ ਇਹ ਤਿਉਹਾਰਾਂ ਬਾਰੇ ਦੁਹਾਈਆਂ ਦੇ ਰਹੇ ਆ, ਕਿ ਇਹ ਸਰਕਾਰ ਨੂੰ ਪਤਾ ਨਹੀਂ ਲੱਗਦਾ ਕਿ ਮੁਲਾਜ਼ਮਾਂ ਦੀ ਹੜਤਾਲ ਅੱਠ ਦਿਨ ਹੋ ਚੁੱਕੇ ਆ ਤਾਂ ਸਰਕਾਰ ਫਿਰ ਵੀ ਕੋਈ ਫੈਸਲਾ ਨਹੀਂ ਲੈ ਰਹੀ? ਇਹਦੇ ਜ਼ਿੰਮੇਵਾਰ ਅਸੀਂ ਨਹੀਂ, ਅਸੀਂ ਸਾਰਾ ਪੰਜਾਬ, ਸਾਰਾ ਮੁਲਾਜ਼ਮ ਜ਼ਿੰਮੇਵਾਰ ਨਹੀਂ ਆ, ਇਹਦੇ ਵਿੱਚ ਪੰਜਾਬ ਸਰਕਾਰ ਜ਼ਿੰਮੇਵਾਰ ਆ। ਸਰਕਾਰ ਨੂੰ ਚਾਹੀਦਾ ਆ ਕਿ ਇਹ ਫੈਸਲਾ ਜਲਦ ਤੋਂ ਜਲਦ ਲਵੇ ਔਰ ਸਾਡੇ ਜਿਹੜੇ ਭਰਾ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਬੜਾ ਟਾਈਮ ਹੋ ਗਿਆ ਨਾ ਵਿਚਾਰਿਆਂ ਨੂੰ, ਦਸ ਦਸ ਵੀਹ ਵੀਹ ਸਾਲ ਹੋ ਗਏ, ਦਸ ਦਸ ਹਜ਼ਾਰ ਤੇ ਆਪਣੇ ਘਰ ਦਾ ਬੁੱਤਾ ਸਾਰਦੇ। ਤੁਹਾਡੇ ਸਾਰੇ ਦੀਆਂ ਦਿਨ ਤਿਉਹਾਰ ਬਹੁਤ ਚੰਗੇ ਤਰੀਕੇ ਨਾਲ ਨਿਕਲਦੇ ਆ, ਪਰ ਇਹਨਾਂ ਵਿਚਾਰਿਆਂ ਨੂੰ ਕਦੀ ਆਣ ਕੇ ਤੁਸੀਂ ਪੁੱਛਿਆ ਇਹਨਾਂ ਦੇ ਦਿਨ ਤਿਉਹਾਰ ਕਿਸ ਤਰੀਕੇ ਨਾਲ ਨਿਕਲਦੇ ਆ? ਇੱਕ ਮਹੀਨੇ ਦੇ ਵਿੱਚ ਜੇ ਸਾਰੇ ਤਿਉਹਾਰ ਆਉਂਦੇ ਤਾਂ ਦਸ ਹਜ਼ਾਰ ਰੁਪਈਆ ਤਨਖਾਹ ਇਹਨਾਂ ਦੀ ਦੋ ਦਿਨਾਂ ਦੇ ਵਿੱਚ ਹੀ ਉੱਡ ਜਾਂਦੀ ਆ, ਤਾਂ ਬਾਕੀ ਦੇ ਤਿਉਹਾਰ ਇਹਨਾਂ ਨੇ ਕਿਸ ਤਰ੍ਹਾਂ ਮਨਾਣੇ ਆ? ਇਹ ਸ਼ਾਇਦ ਪੰਜਾਬ ਸਰਕਾਰ ਨੂੰ ਇਹਦਾ ਅਹਿਸਾਸ ਹੀ ਹੈ ਨਹੀਂਗਾ। ਤੇ ਮੇਰੀ ਸਰਕਾਰ ਅੱਗੇ ਬਾਰ-ਬਾਰ ਇਹੀ ਖੁੱਲੀ ਚੇਤਾਵਨੀ ਆ ਕਿ ਮੁਲਾਜ਼ਮਾਂ ਦੇ ਹੱਕਾਂ ਨੂੰ ਇਹਨਾਂ ਤੱਕ ਹੀ ਸੀਮਤ ਰੱਖ ਕੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਤਾਂ ਕਿ ਸੰਘਰਸ਼ ਹੋਰ ਤਿੱਖਾ ਨਾ ਹੋ ਸਕੇ। ਜੇ ਸਰਕਾਰ ਨਹੀਂ ਮੰਗਾਂ ਮੰਨਦੀ ਤਾਂ ਸੰਘਰਸ਼ ਤਾਂ ਫਿਰ ਤਿੱਖਾ ਕਰਨਾ ਹੀ ਪੈਣਾ ਆ। ਔਰ ਇਸ ਵਾਰ ਦੀ ਜੋ ਲੜਾਈ ਹੈ, ਮੈਂ ਆਪਣੇ ਸਾਥੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਵਾਰ ਦੀ ਜੋ ਲੜਾਈ ਹੈ, ਇਹ ਬਿਲਕੁਲ ਹੀ ਆਰ ਪਾਰ ਦੀ ਲੜਾਈ ਹੈ ਸਰਕਾਰ ਦੇ ਨਾਲ। ਜਾਂ ਤਾਂ ਸਾਡੀਆਂ ਮੰਗਾਂ ਸਰਕਾਰ ਨੂੰ ਮੰਨਣੀਆਂ ਪੈਣੀਆਂ ਵਾ, ਜਾਂ ਤਾਂ ਫਿਰ ਸਾਨੂੰ ਇਸੇ ਤਰ੍ਹਾਂ ਧਰਨਿਆਂ ਤੇ ਵੀ ਬਹਿਣਾ ਪੈਣਾ ਵਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਇੰਨਾ ਹੀ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਡਰਾਈਵਰ ਯੂਨੀਅਨ ਪ੍ਰਧਾਨ ਦਸੂਹਾ ਸਰਵਣ ਸਿੰਘ। ਸੋ ਮੈਂ ਕਹਿਣਾ ਚਾਹੁੰਦਾ ਵਾਂ, ਸਰਕਾਰ ਨੇ ਜਿਹੜੀਆਂ ਮਾਰੂ ਨੀਤੀਆਂ ਸਾਡੇ ਤੇ ਵਾਰ-ਵਾਰ ਥੋਪ ਦਿੰਦੀ ਆ, ਉਹ ਬਹੁਤ ਹੀ ਮਾੜੀਆਂ ਵਾ। ਜਿੱਦਾਂ ਇਹਨਾਂ ਨੇ ਜਿਹੜੇ ਕੰਪਨੀਆਂ ਨੂੰ ਠੇਕੇ ਦੇ ਰਹੇ ਆ, ਉਹ ਬਹੁਤ ਹੀ ਗਲਤ ਕੰਮ ਕਰ ਰਹੇ ਆ। ਸਾਡੀਆਂ ਤੇ ਪਹਿਲੀਆਂ ਮੰਗਾਂ ਜਿਹੜੀਆਂ ਸੀ, ਉਹੀ ਨਹੀਂ ਇਹਨਾਂ ਨੇ ਪੂਰੀਆਂ ਕੀਤੀਆਂ ਤੇ ਇਹਨਾਂ ਨੇ ਇੱਕ ਹੋਰ ਨਵਾਂ ਫਰਮਾਨ ਸਾਡੇ ਤੇ ਲਾਗੂ ਕਰ ਦਿੱਤਾ। ਸੋ ਮੈਂ ਕੱਲ ਸਾਡੀ ਜਿਹੜੀ ਹਾਊਸ ਦੀ ਮੀਟਿੰਗ ਹੋਣੀ ਆ, ਉਹਦੇ ਬਾਰੇ ਮੈਂ ਸਾਰੇ ਪ੍ਰਧਾਨ ਸਾਹਿਬਾਨਾਂ ਨੂੰ ਕਹੂੰਗਾ, ਸਾਰੇ ਐਮਸੀ ਸਾਹਿਬਾਨਾਂ ਨੂੰ ਕਹੂੰਗਾ ਵੀ ਇਹ ਮਤਾ ਇਹਦੇ ਵਿੱਚ ਕੈਂਸਲ ਹੋਣਾ ਚਾਹੀਦਾ ਵਾ ਤੇ ਮੁੜ ਕੇ ਇਹ ਮਤਾ ਪੈਣਾ ਨਹੀਂ ਚਾਹੀਦਾ, ਨਾ ਹੀ ਟੈਂਡਰ ਲੱਗਣਾ ਚਾਹੀਦਾ। ਨਹੀਂ ਤੇ ਅਸੀਂ ਆਪਣੇ ਸੰਘਰਸ਼ ਦੀ ਰੂਪਰੇਖਾ ਹੋਰ ਤਿੱਖੀ ਕਰਾਂਗੇ ਤੇ ਜੋ ਜੋ ਬ੍ਰਾਂਚਾਂ ਅਸੀਂ ਕੰਮ ਤੇ ਲਾਈਆਂ ਵਾ, ਉਹ ਵੀ ਅਸੀਂ ਬੰਦ ਕਰ ਕਰਵਾ ਦੇਵਾਂਗੇ। ਸੋ ਮੈਂ ਸਰਕਾਰ ਨੂੰ ਕੜੇ ਸ਼ਬਦਾਂ ਵਿੱਚ ਚੇਤਾਵਨੀ ਦੇਣਾ ਚਾਹੁੰਦਾ ਵਾਂ ਵੀ ਇਹਨਾਂ ਜਿਹੜੇ ਟੈਂਡਰ ਵਾ, ਇਹਨਾਂ ਨੂੰ ਕੈਂਸਲ ਕੀਤਾ ਜਾਵੇ। ਸਾਡੀਆਂ ਜਿਹੜੀਆਂ ਬਾਕੀ ਰਹਿੰਦੀਆਂ ਇਕੱਤੀ ਮੰਗਾਂ ਵਾ, ਉਹ ਵੀ ਛੇਤੀ ਤੋਂ ਛੇਤੀ ਪੂਰੀਆਂ ਕੀਤੀਆਂ ਜਾਣ, ਜਿਨ੍ਹਾਂ ਵਿੱਚ ਪੁਰਾਣੀ ਪੈਨਸ਼ਨ ਸਕੀਮ, ਜਿਹੜੇ ਮੁਲਾਜ਼ਮ ਠੇਕੇ ਤੇ ਰਹਿ ਗਏ ਆ ਉਹਨਾਂ ਨੂੰ ਕੰਟਰੈਕਟ ਤੇ ਕਰਨ ਵਾਸਤੇ, ਤੇ ਜਿਹੜੇ ਕੰਟਰੈਕਟ ਤੇ ਮੁਲਾਜ਼ਮ ਆ ਉਹਨਾਂ ਦਾ ਦਸ ਸਾਲ ਦਾ ਪੀਰੀਅਡ ਖਤਮ ਕਰਕੇ ਜਿਹਨਾਂ ਦੇ ਤਿੰਨ ਸਾਲ ਹੋ ਗਏ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਰੈਗੂਲਰ ਤਨਖਾਹਾਂ ਕੀਤੀਆਂ ਜਾਣ, ਇੱਕ ਕੰਮ ਇੱਕ ਤਨਖਾਹ ਲਾਗੂ ਕੀਤੀ ਜਾਵੇ। ਧੰਨਵਾਦ ਜੀ।